ਚੀਮਾ ਸਾਹਿਬ, ਕਿਸ ਤਰੀਕੇ ਦਾ ਮਾਹੌਲ ਹੈ ਹੁਣ? ਕਿਉਂਕਿ ਲਗਾਤਾਰ ਗੇਟ ਜਿਹੜੇ ਬੱਸ ਅੱਡੇ ਦੇ ਬੰਦ ਕਰਤੇ ਗਏ ਸਨ, ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਕਿੱਦਾਂ ਦਾ ਐਕਸ਼ਨ ਲਿੱਤਾ ਗਿਆ?
ਸਰ, ਪੁਲਿਸ ਪ੍ਰਸ਼ਾਸਨ ਮਾਰਨਿੰਗ ਤੋਂ ਮੌਜੂਦ ਹੈ। ਸਾਡੀ ਇਹਨਾਂ ਨਾਲ ਗੱਲਬਾਤ ਚੱਲਦੀ ਸੀ ਕਿ ਤੁਸੀਂ ਜੇ ਕੋਈ ਐਜੀਟੇਸ਼ਨ ਕਰਨੀ ਹੈ ਤੁਹਾਨੂੰ ਪੀਸਫੁਲੀ ਕਰ ਲਓ, ਬਟ ਇਹਨਾਂ ਨੇ ਫਿਰ ਗੇਟ ਨੂੰ ਲੌਕ ਲਾਣੇ ਸ਼ੁਰੂ ਕਰਤੇ, ਬੱਸਸ ਲਾਣੀਆਂ ਸ਼ੁਰੂ ਕਰਤੀਆਂ। ਉਦੋਂ ਬਾਅਦ ਫਿਰ ਇਹ ਪੈਟਰੋਲ ਦੀਆਂ ਬੋਟਲਸ ਲੈ ਕੇ ਆ ਗਏ ਔਰ ਉਦੋਂ ਬਾਅਦ ਫਿਰ ਭੜਕਾਊ ਭਾਸ਼ਣ ਚੱਲ ਗਏ। ਮੈਂ ਵੀ ਇੱਥੇ ਸੀਗਾ, ਨਾਲ ਮੇਰੀ ਡਿਊਟੀ ਮੈਜਿਸਟ੍ਰੇਟ ਸੀ। ਅਸੀਂ ਉਹਨਾਂ ਨੂੰ ਬਾਰ-ਬਾਰ ਸਮਝਾਇਆ ਵੀ ਕਾਨੂੰਨ ਨੂੰ ਹੱਥ 'ਚ ਨਾ ਲਓ ਔਰ ਹਰ ਚੀਜ਼ ਦਾ ਜਿਹੜਾ ਹੱਲ ਹੈ ਗੱਲਬਾਤ ਕਰਕੇ ਜਾਂ ਕਿਸੇ ਤਰੀਕੇ ਨਾਲ ਹੋ ਜਾਂਦਾ ਜਾਂ ਪੀਸਫੁਲ ਆਪਣਾ ਫਿਰ, ਬਟ ਇਹਨਾਂ ਨੇ ਜਿਹੜੀ ਹੈ ਵਾਇਲੈਂਸ ਧਰਨੇ ਦੇ ਵਿੱਚ ਜਿਹੜੀ ਹੈ ਉਹ ਇੰਟਰੋਡਿਊਸ ਕਰਨੀ ਸ਼ੁਰੂ ਕਰਤੀ। ਜਦੋਂ ਅਸੀਂ ਦੁਬਾਰਾ ਇਹਨਾਂ ਨਾਲ ਗੱਲ ਕਰਨ ਆਏ ਤੀਜੀ ਚੌਥੀ ਵਾਰੀ, ਤਾਂ ਆਪਾਂ ਦੇਖਿਆ ਵੀ ਇਹਨਾਂ ਨੇ ਜਿਹੜੀ ਬੱਸ ਹੈ ਉਹ ਸਟਾਰਟ ਕਰਕੇ ਗੇਟ ਵੱਲ ਨੂੰ ਸਿੱਧੀ ਕਰਤੀ। ਤਾਂ ਉਦੋਂ ਬਾਅਦ ਫਿਰ according to proper S O P, duty magistrate ਤੋਂ ਪਰਮਿਸ਼ਨਸ ਲੈ ਕੇ ਫਿਰ ਅਸੀਂ ਫੋਰਸ ਨੂੰ ਯੂਜ਼ ਕੀਤਾ ਔਰ ਉਹਨਾਂ ਨੂੰ ਸੇਫਲੀ ਡਿਟੇਨ ਕੀਤਾ। ਉਸ ਡਿਟੈਂਸ਼ਨ 'ਚ ਦੋਵੇਂ ਧਿਰਾਂ ਨੂੰ, ਉਹਨਾਂ ਨੂੰ ਵੀ ਔਰ ਸਾਡੇ ਵਾਲੇ ਪਾਸੇ ਵੀ ਖਿੱਚਾ ਧੂਹੀ 'ਚ ਇੰਜਰੀਜ਼ ਆਈਆਂ ਨੇ। ਔਰ ਮੈਂ ਇਹ ਕਹਾਂਗਾ, ਐਸ ਪਰ ਲਾਅ ਜੋ ਕਿਸੇ ਨੇ ਵਾਇਲੈਂਸ ਕੀਤੀ ਹੈ, ਉਹਦੇ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਏਗੀ ਔਰ ਜਿਹੜੀ ਅਮਨ ਅਮਾਨ ਤੇ ਸ਼ਾਂਤੀ ਹੈ ਉਹਦਾ ਧਿਆਨ ਰੱਖਿਆ ਜਾਏਗਾ।
ਕਿੰਨੇ ਲੋਕ ਜ਼ਖਮੀ ਹੋਏ ਸਰ? ਕਿੰਨੇ ਕੁ ਮੁਲਾਜ਼ਮ ਅਰੈਸਟ ਕੀਤੇ ਗਏ?
ਸਰ, ਹਾਲੇ ਮੈਂ ਪੂਰੀ ਗਿਣਤੀ ਤਾਂ ਨਹੀਂ ਕੀਤੀ, ਬਟ ਮੈਨੂੰ ਲੱਗਦਾ ਕਿ ਚਾਲੀ ਤੋਂ ਪੰਜਾਹ ਬੰਦੇ ਇਹਨਾਂ ਦੇ ਮੋਟੇ-ਮੋਟੇ ਅਰੈਸਟ ਜਿਹੜੇ ਨੇ ਰਾਉਂਡ ਅਪ ਕੀਤੇ ਹੋਏ ਨੇ।
ਜ਼ਖਮੀ ਕਿੰਨੇ ਹੋਏ ਸਰ?
ਸਰ, ਨਹੀਂ ਨਹੀਂ ਸਰ, ਦੋ ਜ਼ਖਮੀ ਸਰ ਉਧਰ ਤਾਂ ਆਪਾਂ ਦੇਖਿਆ ਹੀ ਹੈ ਸਰ ਕਿ, ਬਟ ਇੱਧਰ ਸਾਡੇ ਵਾਲੇ ਪਾਸੇ ਵੀ ਕਈ ਮੁਲਾਜ਼ਮ ਜ਼ਖਮੀ।
ਸਰ, ਪੈਟਰੋਲ ਵਗੈਰਾ ਜਿਵੇਂ ਭਰੀਆਂ ਹੋਈਆਂ ਸੀ ਬੋਤਲਾਂ, ਕਿਸੇ ਨੇ ਪੈਟਰੋਲ ਤਾਂ ਨਹੀਂ ਪਾਇਆ ਆਪਣੇ ਉੱਪਰ?
ਨਹੀਂ ਸਰ, ਕਿਸੇ ਨੇ ਪੈਟਰੋਲ ਨਹੀਂ ਪਾਇਆ। ਅਸੀਂ ਬਕਾਇਦਾ ਈਅਰ ਮਾਰਕ ਕਰਕੇ ਰੱਖਿਆ ਸੀ। ਸਾਡੇ ਵਾਸਤੇ ਇੱਕ ਇੱਕ ਇਨਸਾਨੀ ਜਾਨ ਬੜੀ ਕੀਮਤੀ ਹੈ ਔਰ ਇਹ ਜਿਹੜਾ ਐਕਸ਼ਨ ਲੈਣਾ ਵੀ ਤਾਂ ਹੀ ਪਿਆ ਕਿਉਂਕਿ ਜਿਹੜਾ ਇਹਨਾਂ ਤੋਂ ਐਜੀਟੇਸ਼ਨ ਸੀਗਾ ਉਹ ਬਹੁਤ ਜ਼ਿਆਦਾ ਮਤਲਬ ਡੇਂਜਰਸ ਔਰ ਗਰਮ ਖਿਆਲ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ। ਜੇ ਕੋਈ ਬੱਚਾ ਜਾਂ ਹੋਰ ਇਸ ਪ੍ਰਵੋਕ ਭਾਸ਼ਣ ਤੋਂ ਬਾਅਦ ਆਪਦੇ ਆਪ ਤੇ ਅੱਗ ਲਾ ਲੈਂਦਾ ਜਾਂ ਕਿਸੇ ਬੱਸ ਤੇ ਅੱਗ ਲਾ ਦਿੰਦਾ, ਤੇ ਜਾਂ ਜਿਵੇਂ ਬੱਸ ਉੱਤੇ ਚੜ੍ਹਾਈ ਸੀ ਤੇ ਰੇਸ ਦੇ ਰਹੇ ਸੀ, ਕੁਦਰਤੀ ਕਲੱਚ ਛੱਡ ਦਿੰਦਾ, ਤਾਂ ਅੱਗੇ ਜਿੰਨੇ ਮੁਲਾਜ਼ਮ ਸੀ ਉਹ ਵੀ ਥੱਲੇ ਆ ਜਾਂਦੇ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਰਾਉਂਡ ਅਪ ਕੀਤੇ ਗਏ।
ਤਸਵੀਰਾਂ ਪਟਿਆਲੇ ਦੀਆਂ ਨੇ, ਪਟਿਆਲੇ ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ ਦੇ ਜਰੀਏ। ਤੁਸੀਂ ਵੇਖ ਸਕਦੇ ਹੋ ਕਿਉਂਕਿ ਪ੍ਰੋਟੈਸਟ ਕਰਨ ਦਾ ਐਲਾਨ ਸੀਗਾ, ਅੱਜ ਪ੍ਰੋਟੈਸਟ ਕੀਤਾ ਜਾਣਾ ਸੀ P R T C ਪਨ ਬੱਸ ਕੰਟਰੈਕਟ ਮੁਲਾਜ਼ਮਾਂ ਵੱਲੋਂ, ਪਰ ਉਸ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ
ਪ੍ਰਦਰਸ਼ਨ
ਨਜ਼ਰ
ਬਿਠਾਇਆ ਗਿਆ ਤੇ ਉਹਨੂੰ ਲੈ ਕੇ ਜਾਇਆ ਗਿਆ।
ਵਾਅਦੇ ਕੀਤੇ ਜਾਂਦੇ ਨੇ, ਦਾਅਵੇ ਕੀਤੇ ਜਾਂਦੇ ਨੇ।
ਦਿਨ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਕਿਉਂਕਿ ਮਾਮਲਾ ਲਗਾਤਾਰ ਭਖਦਾ ਹੋਇਆ ਨਜ਼ਰ ਆਵੇਗਾ ਤੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਜੇ ਦੂਰ ਦੁਰੇਡੇ ਜਾਣਾ।
ਦਿਖਾਉਣੀ ਲਾਜ਼ਮੀ ਆ, ਤਸਵੀਰ ਵੀ ਜ਼ਰੂਰੀ ਆ ਜਿਸ ਤਰੀਕੇ ਦੇ ਨਾਲ, ਕਿਉਂਕਿ ਡੈਮੋਕ੍ਰੈਟਿਕ ਰਾਈਟ ਹੁੰਦਾ ਹਰੇਕ ਦਾ ਧਰਨਾ ਪ੍ਰਦਰਸ਼ਨ।
ਦੇਖ ਸਕਦੇ ਹੋ ਇੱਕ ਵੱਡੀ ਕਾਰਵਾਈ ਪ੍ਰਸ਼ਾਸਨ ਵੱਲੋਂ।
ਆਜੋ ਆਜੋ ਆਜੋ। ਪ੍ਰੈਸ ਵਾਲੇ ਆ ਉੱਪਰ ਨਹੀਂ, ਪ੍ਰੈਸ ਵਾਲੇ ਖੜੇ ਆ ਸਾਰੇ ਆ ਉੱਪਰ ਨਹੀਂ। ਇਹ ਪਤਾ ਤਾਂ ਤੈਨੂੰ ਪ੍ਰੈਸ ਵਾਲੇ ਹੋਰ ਕੋਈ ਨਹੀਂ ਆਂਦੇ ਆ। ਜੈਦੀਪ ਯਾਰ ਕਹਿ ਸਮਝਾ ਇਹਨੂੰ।
ਬਾਈ ਜੀ, ਕੀ ਕਹਿਣਾ ਚਾਹੋਗੇ?
ਕਾਲਿਆ
ਮੰਗ ਕੀ ਸੀਗੀ? ਮੰਗ ਕੀ ਸੀ?
ਮੰਗ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਦਾ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ, ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਅਸੀਂ ਸਿੱਖਾਂ ਮਰਦੀਆਂ।
ਬਾਈ ਜੀ, ਸੱਟਾਂ- ਸੱਟਾਂ ਲੱਗੀਆਂ ਨੇ।
ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਵਿੱਚ ਸਾਡੇ ਕੇਸ ਰੌਲੇ ਇਹਨਾਂ ਨੇ।
ਉਹ ਥੱਲੇ ਕਰ ਤੂੰ।
ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖਾਂ ਮਰਦੀਆਂ?
ਸੱਟਾਂ ਸੱਟਾਂ ਲੱਗੀਆਂ ਨੇ ਸੁਲਤਾਨ?
ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜ ਗਏ, ਕੱਛੇ ਦੇ ਵਿੱਚ ਬੈਠਾ ਵਾ, ਸਾਡੇ ਕੱਪੜੇ ਪਾੜ ਦੇ, ਸਾਡੇ ਪੱਗਾਂ ਹੋ ਗਿਆ ਸਾਡੇ।
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਵਰਤੀਰੇ ਨੂੰ?
ਪੁਲਿਸ ਪ੍ਰਸ਼ਾਸਨ ਦੇ ਧੱਕੇ।
ਆਹ ਦੇਖੋ।
ਤੁਸੀਂ ਦੇਖ ਸਕਦੇ ਹੋ ਅਹ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਦੇ ਨਾਲ ਧੱਕਾ।